ਹੁਣ ਜਿਹੜੇ ਕਹਿ ਦਿੰਦੇ ਨਾ, ਨਹੀਂ ਜੀ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਸੀ ਹਰਿਮੰਦਰ ਸਾਹਿਬ ਦੀ, ਤੁਹਾਨੂੰ ਥੋੜਾ ਜਿਹਾ ਬੜਾ ਔਡ ਲੱਗੇਗਾ। ਹੁਣ ਕੰਨ ਖੋਲ੍ਹਿਓ ਚੰਗੀ ਤਰ੍ਹਾਂ, ਸਾਈਂ ਮੀਆਂ ਮੀਰ ਜੀ ਨੇ ਨੀਂਹ ਨਹੀਂ ਰੱਖੀ। ਸਿੱਖ ਇਤਿਹਾਸ ਵਿੱਚ ਇਹ ਜ਼ਿਕਰ ਨਹੀਂ ਮਿਲਦਾ। ਮੁੱਖ ਗ੍ਰੰਥ ਸਾਡਾ ਇਤਿਹਾਸ ਦਾ ਉਹ ਹੈ ਗੁਰਪ੍ਰਤਾਪ ਸੂਰਜ ਗ੍ਰੰਥ, ਜਾਂ ਤੁਸੀਂ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਪੜ੍ਹ ਲਓ। ਸਾਈਂ ਮੀਆਂ ਮੀਰ ਜੀ ਸੇਵਾ 'ਚ ਲੱਗੇ ਨੇ, ਨੀਂਹ ਨਹੀਂ ਰੱਖੀ। ਜੇ ਤੁਸੀਂ ਆਖੋਗੇ ਨੀਂਹ ਰੱਖੀ ਹੈ, ਪੰਥ ਪ੍ਰਕਾਸ਼ ਤੇ ਪਹਿਲੇ ਦੂਜੇ ਐਡੀਸ਼ਨ 'ਚ ਕਿਤੇ ਜ਼ਿਕਰ ਨਹੀਂ ਹੈ, ਤੀਸਰੇ 'ਚ ਸ਼ਰਾਰਤ ਨਾਲ ਮਿਲਾਇਆ ਗਿਆ ਹੈ। ਖੈਰ, ਨੀਂਹ ਰੱਖੀ ਕਿੰਨੇ ਹੈ? ਸਾਫ਼ ਗੁਰੂ ਅਰਜਨ ਸਾਹਿਬ ਕਹਿੰਦੇ, ਕਹਿੰਦੇ ਮੈਂ ਰੱਖੀ ਹੈ। ਹਰ ਜਪੇ ਹਰਮੰਦਰ ਸਾਜਿਆ, ਸੰਤ ਭਗਤ ਗੁਣ ਗਾਵੈ ਰਾਮ। ਹਰੀ ਪਰਮੇਸ਼ਵਰ ਨੂੰ ਯਾਦ ਕਰਕੇ ਮੈਂ ਹਰਮੰਦਰ ਸਾਜਣਾ ਕੀਤਾ ਹੈ। ਭਲਾ ਸੰਜੋਗ ਮੂਰਤ ਭਲ ਸਾਚਾ ਅਬਚਲ ਨੀਂਵ ਰਖਾਈ। ਕਹਿੰਦੇ ਉਹਦੇ ਗੀਤ ਗਾਈਏ ਤੇ ਹਰ ਸੰਜੋਗ ਭਲਾ ਹੀ ਭਲਾ ਹੈ, ਹਰ ਪਲ ਭਲਾ ਹੀ ਭਲਾ ਹੈ। ਇੱਕ ਜਗ੍ਹਾ ਹੋਰ ਕਹਿੰਦੇ ਨੇ, ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਤੂ ਸੋਹਿਆ, ਵਸਤੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮਲ ਜਾਹੇ ਨਾਇਐ ਰਾਮਦਾਸ ਸਰ। ਕਿੰਨੇ ਬਣਾਇਆ ਹਰਮੰਦਰ? ਬੱਧੋ ਪੁਰਖ ਵਿਧਾਤੇ ਦਾ architect of destiny in the form of Guru Arjan, he himself is the designer of Harmandir Sahib. ਤੁਸੀਂ ਆਖੋਗੇ ਜੀ ਕੀ ਗੱਲ ਮੁਸਲਮਾਨਾਂ ਨਾਲ ਨਫ਼ਰਤ ਕਰਦੇ ਹੋ? ਮੈਂ ਕਿਹਾ ਨਹੀਂ। ਕਈ ਆਂਦੇ ਨੇ ਹਰੀ ਦਾ ਮੰਦਰ ਹੈ, ਮੈਂ ਕਿਹਾ ਨਹੀਂ। ਪ੍ਰੋਬਲਮ ਇਹ ਆ ਗਈ, ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਵੀ ਸ੍ਰੀ ਵਿਸ਼ਨੂੰ ਜੀ ਸਾਰੇ ਦੇਵਤੇ ਸੇਵਾ ਕਰਨ ਆਏ ਗੁਰੂ ਅਰਜਨ ਸਾਹਿਬ ਦੇ ਚਰਨਾਂ 'ਚ। ਇੱਕ ਹਿੰਦੂ ਵੀਰ ਨੇ ਤਰਕ ਕਰਤਾ ਜੀ ਇਹ ਤੇ ਫਿਰ ਵਿਸ਼ਨੂੰ ਦਾ ਮੰਦਰ ਹੈ, ਸੇਵਾ ਕਰਨ ਵਾਲਾ ਮਾਲਕ ਨਹੀਂ ਹੁੰਦਾ, ਮਾਲਕ ਗੁਰੂ ਅਰਜਨ ਸਾਹਿਬ ਅਕਾਲ ਪੁਰਖ ਨੇ। ਇਦਾਂ ਹੀ ਸਾਈਂ ਮੀਆਂ ਮੀਰ ਸੇਵਾ ਵਿੱਚ ਆਇਆ, ਉਹ ਮਾਲਕ ਨਹੀਂ ਸੇਵਾਦਾਰ ਨੇ। ਉਹਨਾਂ ਕੁਰਾਨ ਦੀ ਤਲਾਵਤ ਛੱਡ ਕੇ ਜਪਜੀ ਸਾਹਿਬ ਸੁਖਮਣੀ ਪੜ੍ਹਨਾ ਸ਼ੁਰੂ ਕਰਤਾ ਸੀ। ਅਸੀਂ ਸਾਰਿਆਂ ਨਾਲ ਪ੍ਰੇਮ ਕਰਦੇ ਹਾਂ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਾਈਆਂ, ਕੋਈ ਇਲਾਹੇ, ਕਾਰਨ ਕਰਮ ਕਰੀਮ ਕਿਰਪਾ ਧਾਰ ਰਹੀਮ। ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਆਪਣਾ ਸਿਧਾਂਤ ਛੱਡੀਏ। ਠੀਕ ਹੈ, ਕੋਈ ਰਾਮ ਆਖੇ, ਕੋਈ ਅੱਲਾ ਆਖੇ, ਸਾਰਿਆਂ ਨਾਲ ਪ੍ਰੇਮ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਸਾਫ਼ ਲਿਖਿਆ ਹੈ, ਸ਼੍ਰੀ ਨਾਨਕ ਆਦਿ ਕਲੇ ਨਾਏ ਕਰ ਅਰਦਾਸ ਸੀਸ ਨਿਹੁਰਾਏ, ਬ੍ਰਿਧ ਬਚ ਤੇ ਲੇਖਨਨੀ ਹਾਥ, ਟੱਕ ਲਾਏ ਸਚਿਤਵਤ ਗੁਰਨਾਥ। ਬਾਬਾ ਬੁੱਢਾ ਜੀ ਤੋਂ ਕਹੀ ਲੈ ਕੇ ਆਪ ਗੁਰੂ ਅਰਜਨ ਸਾਹਿਬ ਨੇ ਟੱਕ ਲਾਇਆ, ਆਪ ਨੀਂਵ ਰੱਖੀ, ਸਾਫ਼ ਲਿਖਿਆ ਹੋਇਆ ਹੈ।